ਕੀ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਕੋਈ ਇਨਸਾਨ ਪਚਵੰਜਾ ਹਜ਼ਾਰ ਸਾਲ ਪੁਰਾਣਾ ਮੀਟ ਖਾ ਲਵੇ? ਜੀ ਹਾਂ, ਇਹ ਕੋਈ ਮਜ਼ਾਕ ਨਹੀਂ ਹੈ। ਅਲਾਸਕਾ ਦੇ ਇੱਕ ਵਿਗਿਆਨੀ ਨੇ ਬਰਫ਼ ਵਿੱਚ ਜੰਮੇ ਹੋਏ ਇੱਕ ਅਜਿਹੇ ਜਾਨਵਰ ਨੂੰ ਪਕਾ ਕੇ ਖਾਧਾ ਜੋ ਮਹਾਭਾਰਤ ਕਾਲ ਤੋਂ ਵੀ ਹਜ਼ਾਰਾਂ ਸਾਲ ਪਹਿਲਾਂ ਮਰ ਚੁੱਕਿਆ ਸੀ। ਅੰਟਾਰਕਟਿਕਾ ਅਤੇ ਸਾਈਬੇਰੀਆ ਦੀ ਬਰਫ਼ ਸਿਰਫ਼ ਪਾਣੀ ਨਹੀਂ ਹੈ, ਇਹ ਇੱਕ ਟਾਈਮ ਮਸ਼ੀਨ ਹੈ। ਇੱਥੇ ਵਿਗਿਆਨੀਆਂ ਨੂੰ ਅਜਿਹੇ ਜਾਨਵਰ ਮਿਲੇ ਨੇ ਜਿਨ੍ਹਾਂ ਦਾ ਖੂਨ ਅੱਜ ਵੀ ਤਰਲ ਹੈ ਅਤੇ ਡੀਐਨਏ ਇੰਨਾ ਤਾਜ਼ਾ ਹੈ ਕਿ ਉਹਨਾਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕਦਾ ਹੈ। ਅੱਜ Khoj TV ਦੀ ਇਸ ਵੀਡੀਓ ਵਿੱਚ ਦੇਖੋ ਉਹ frozen ਮੌਨਸਟਰਸ ਜੋ ਹਜ਼ਾਰਾਂ ਸਾਲਾਂ ਬਾਅਦ ਬਰਫ਼ ਦੀ ਕਬਰ ਵਿੱਚੋਂ ਬਾਹਰ ਨਿਕਲੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਜਾਨਵਰ ਦੀ ਜਿਸ ਦਾ ਡਿਨਰ ਬਣਾਇਆ ਗਿਆ। ਕਰੀਬ ਚਾਲੀ ਸਾਲ ਪਹਿਲਾਂ ਅਲਾਸਕਾ ਯੂਨੀਵਰਸਿਟੀ ਦੇ ਜੀਓਲੋਜਿਸਟ ਡੇਲ ਗੁਥਰੀ ਨੂੰ ਬਰਫ਼ ਵਿੱਚ ਦੱਬਿਆ ਇੱਕ ਸਟੈਪ ਬਾਈਸਨ ਮਿਲਿਆ। ਇਹ ਬਾਈਸਨ ਪਚਵੰਜਾ ਹਜ਼ਾਰ ਸਾਲ ਪਹਿਲਾਂ ਮਰਿਆ ਸੀ, ਪਰ ਬਰਫ਼ ਨੇ ਇਸ ਨੂੰ ਇੰਨਾ ਸੰਭਾਲ ਕੇ ਰੱਖਿਆ ਸੀ ਕਿ ਇਸ ਦੀ ਚਮੜੀ, ਮਾਸ ਅਤੇ ਹੱਡੀਆਂ ਬਿਲਕੁਲ ਸਹੀ ਸਲਾਮਤ ਸਨ। ਹਜ਼ਾਰਾਂ ਸਾਲਾਂ ਤੱਕ ਬਰਫ਼ ਵਿੱਚ ਰਹਿਣ ਕਾਰਨ ਇਸ ਦੀ ਚਮੜੀ ਨੀਲੀ ਹੋ ਗਈ ਸੀ, ਇਸ ਲਈ ਇਸ ਦਾ ਨਾਮ ਬਲੂ ਬੇਬ ਰੱਖਿਆ ਗਿਆ। ਪਰ ਹੈਰਾਨੀ ਦੀ ਹੱਦ ਉਦੋਂ ਹੋ ਗਈ ਜਦੋਂ ਡੇਲ ਗੁਥਰੀ ਨੇ ਇਸ ਬਾਈਸਨ ਦੇ ਗਰਦਨ ਦੇ ਮਾਸ ਦਾ ਇੱਕ ਟੁਕੜਾ ਕੱਟਿਆ, ਉਸ ਨੂੰ ਸਬਜ਼ੀਆਂ ਨਾਲ ਪਕਾਇਆ ਅਤੇ ਆਪਣੇ ਦੋਸਤਾਂ ਨੂੰ ਖਵਾਇਆ। ਉਹਨਾਂ ਮੁਤਾਬਕ ਇਸ ਦਾ ਸਵਾਦ ਮਿੱਟੀ ਵਰਗਾ ਸੀ ਅਤੇ ਇਹ ਬਹੁਤ ਹੀ ਸਖਤ ਸੀ। ਪਰ ਸੋਚੋ, ਉਹਨਾਂ ਨੇ ਪਚਵੰਜਾ ਹਜ਼ਾਰ ਸਾਲ ਪੁਰਾਣਾ ਇਤਿਹਾਸ ਆਪਣੇ ਅੰਦਰ ਉਤਾਰ ਲਿਆ। ਹੁਣ ਚੱਲਦੇ ਹਾਂ ਸਾਲ ਦੋ ਹਜ਼ਾਰ ਸਤਾਰਾਂ ਵਿੱਚ, ਸਾਈਬੇਰੀਆ ਦੀਆਂ ਬਰਫੀਲੀਆਂ ਗੁਫਾਵਾਂ, ਜਿਨ੍ਹਾਂ ਵਿੱਚ ਵਿਗਿਆਨੀਆਂ ਨੂੰ ਦੋ ਛੋਟੇ ਸ਼ੇਰ ਦੇ ਬੱਚੇ ਮਿਲੇ। ਇਹਨਾਂ ਦਾ ਨਾਮ ਰੱਖਿਆ ਗਿਆ Sparta ਅਤੇ Boris. Sparta ਦੀ ਮੌਤ ਅਠਾਈ ਹਜ਼ਾਰ ਸਾਲ ਪਹਿਲਾਂ ਹੋਈ ਸੀ ਅਤੇ Boris ਦੀ ਤਰਤਾਲੀ ਹਜ਼ਾਰ ਸਾਲ ਪਹਿਲਾਂ। ਪਰ ਜਦੋਂ ਇਹ ਮਿਲੇ ਤਾਂ ਇਹਨਾਂ ਦੀਆਂ ਮੁੱਛਾਂ, ਫਰ ਅਤੇ ਅੰਗ ਇੰਨੇ ਤਾਜ਼ਾ ਸਨ ਜਿਵੇਂ ਇਹ ਕੱਲ੍ਹ ਹੀ ਸੁੱਤੇ ਹੋਣ। ਵਿਗਿਆਨੀ ਹੈਰਾਨ ਸਨ ਕਿ ਕੁਦਰਤ ਨੇ ਇਹਨਾਂ ਨੂੰ ਕਿਵੇਂ ਬਚਾ ਕੇ ਰੱਖਿਆ। ਇਹ ਸ਼ੇਰ ਉਸ ਜ਼ਮਾਨੇ ਦੇ ਸਨ ਜਦੋਂ ਧਰਤੀ ਤੇ woolly mammoth ਵਰਗੇ ਦੈਂਤ ਘੁੰਮਦੇ ਸਨ। ਅੰਟਾਰਕਟਿਕਾ ਨੂੰ ਇੱਕ ਆਈਸ ਹੋਲ ਕਿਹਾ ਜਾਂਦਾ ਹੈ ਜੋ ਇਤਿਹਾਸ ਨੂੰ ਨਿਗਲ ਲੈਂਦਾ ਹੈ।
ਸਾਲ ਦੋ ਹਜ਼ਾਰ ਸੋਲਾਂ ਵਿੱਚ ਸਟੀਵ ਐਮਸਲੀ ਨਾਮ ਦੇ ਵਿਗਿਆਨੀ ਨੂੰ ਕੇਪ ਇਰੀਜ਼ਾਰ ਵਿੱਚ ਹੱਡੀਆਂ ਅਤੇ ਖੰਭਾਂ ਦਾ ਢੇਰ ਮਿਲਿਆ। ਇਹ ਸੈਂਕੜੇ ਮਮੀਫਾਈਡ ਪੈਂਗੁਇਨ ਸਨ। ਜਾਂਚ ਕਰਨ ਤੇ ਪਤਾ ਲੱਗਿਆ ਕਿ ਇਹ ਅੱਠ ਸੌ ਸਾਲ ਪੁਰਾਣੇ ਹਨ। ਵਿਗਿਆਨੀਆਂ ਦਾ ਮੰਨਣਾ ਹੈ ਕਿ ਅੱਠ ਸੌ ਸਾਲ ਪਹਿਲਾਂ ਲਿਟਲ ਆਈਸ ਏਜ ਦੌਰਾਨ ਇੱਕ ਭਿਆਨਕ ਬਰਫ਼ੀਲੇ ਤੂਫਾਨ ਨੇ ਪੂਰੀ ਕਾਲੋਨੀ ਨੂੰ ਜਿੰਦਾ ਦਫਨ ਕਰ ਦਿੱਤਾ ਸੀ। ਅੱਜ ਗਲੋਬਲ ਵਾਰਮਿੰਗ ਕਰਕੇ ਬਰਫ਼ ਪਿਘਲ ਰਹੀ ਹੈ ਅਤੇ ਇਹ ਪੁਰਾਣੀਆਂ ਲਾਸ਼ਾਂ ਬਾਹਰ ਆ ਰਹੀਆਂ ਨੇ, ਜੋ ਇਨਸਾਨੀਅਤ ਲਈ ਇੱਕ ਖਤਰੇ ਦੀ ਘੰਟੀ ਹੈ। ਅੰਟਾਰਕਟਿਕਾ ਦੇ ਸੀਮੋਰ ਆਈਲੈਂਡ ਤੇ ਵਿਗਿਆਨੀਆਂ ਨੂੰ ਚਾਲੀ ਫੁੱਟ ਲੰਬੇ ਅਤੇ ਪੰਦਰਾਂ ਟਨ ਭਾਰੀ Elasmosaur ਦੇ ਫੋਸਿਲ ਮਿਲੇ। ਇਹ ਡਾਇਨਾਸੌਰ ਦੇ ਜ਼ਮਾਨੇ ਦਾ ਸਮੁੰਦਰੀ ਰਾਖਸ਼ ਸੀ। ਇਸ ਦਾ ਡੀ ਐਨ ਏ ਸਿਸਟਮ ਧਰਤੀ ਦੇ ਕਿਸੇ ਵੀ ਜਾਨਵਰ ਨਾਲ ਮੇਲ ਨਹੀਂ ਖਾਂਦਾ ਸੀ। ਪਰ ਸਭ ਤੋਂ ਵੱਡਾ ਚਮਤਕਾਰ ਹੋਇਆ ਦੋ ਹਜ਼ਾਰ ਦਸ ਵਿੱਚ ਸਾਈਬੇਰੀਆ ਵਿੱਚ। ਉੱਥੇ ਯੂਕਾ ਨਾਮ ਦਾ ਇੱਕ ਉਨਤਾਲੀ ਹਜ਼ਾਰ ਸਾਲ ਪੁਰਾਣਾ woolly mammoth ਮਿਲਿਆ। ਹੈਰਾਨੀ ਦੀ ਗੱਲ ਇਹ ਸੀ ਕਿ ਉਸ ਦੀ ਲਾਸ਼ ਵਿੱਚੋਂ ਲਿਕੁਇਡ ਬਲੱਡ ਨਿਕਲਿਆ। ਪਰਮਾਫਰੋਸਟ ਨੇ ਉਸ ਦੇ ਸੈੱਲਾਂ ਨੂੰ ਮਰਨ ਨਹੀਂ ਦਿੱਤਾ ਸੀ। ਜੈਨੇਟਿਕ ਇੰਜੀਨੀਅਰ ਹੁਣ ਕਹਿ ਰਹੇ ਹਨ ਕਿ ਇਸ ਖੂਨ ਅਤੇ ਡੀ ਐਨ ਏ ਦੀ ਮਦਦ ਨਾਲ ਕਲੋਨਿੰਗ ਕਰਕੇ ਮੈਮਥ ਨੂੰ ਦੁਬਾਰਾ ਜਿੰਦਾ ਕੀਤਾ ਜਾ ਸਕਦਾ ਹੈ। ਸੋ ਦੋਸਤੋ, ਬਰਫ਼ ਨੇ ਉਹਨਾਂ ਰਾਜ਼ਾਂ ਨੂੰ ਸਾਂਭ ਕੇ ਰੱਖਿਆ ਹੈ ਜੋ ਸ਼ਾਇਦ ਕੁਦਰਤ ਨੇ ਹਮੇਸ਼ਾ ਲਈ ਖਤਮ ਕਰ ਦਿੱਤੇ ਸਨ। ਪਰ ਸਵਾਲ ਇਹ ਹੈ, ਕੀ ਸਾਨੂੰ ਕੁਦਰਤ ਦੇ ਨਿਯਮਾਂ ਦੇ ਖਿਲਾਫ ਜਾ ਕੇ ਇਹਨਾਂ frozen ਮੌਨਸਟਰਸ ਨੂੰ ਦੁਬਾਰਾ ਜਿੰਦਾ ਕਰਨਾ ਚਾਹੀਦਾ ਹੈ? ਕੀ ਇਹ ਸਾਡੇ ਲਈ ਖਤਰਾ ਬਣ ਸਕਦੇ ਨੇ? ਆਪਣੀ ਰਾਏ ਕਮੈਂਟਸ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰੋ ਅਤੇ Khoj TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।